ਲੈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਤਿੰਨ ਵੈਰਾਈਟੀਆਂ ਮਿਕਸ ਕਰਕੇ ਬੀਜਾਂਗੇ ਅੱਜ। ਉੱਤੇ ਮੈਂ ਵੀਡੀਓ ਕਲਿੱਪ ਲਾ ਦਿੰਦਾ। ਅੱਠ ਸੌ ਛੱਬੀ ਘਰ ਦਾ ਵੀ, ਅੱਠ ਸੌ ਬਹੱਤਰ ਯੂਨੀਵਰਸਿਟੀ ਵਾਲਾ ਤੇ ਬਾਇਓਸੀਡ ਦਾ ਗੁਰੂ ਯਾਨੀ ਤੇਤੀ ਪਚਾਸੀ, ਤੇ ਸੀਡ ਟਰੀਟਮੈਂਟ ਕਰ ਰਹੇ ਆ ਪ੍ਰੇਰਕ ਦੇ ਨਾਲ। ਆਹ ਵਾਲਾ ਤਰੀਕਾ ਸਭ ਤੋਂ ਵਧੀਆ ਬਈ। ਥੋੜਾ ਜਿਹਾ ਪਾਣੀ ਲਓ, ਥੋੜਾ ਜਿਹਾ ਵਿੱਚ ਦਵਾਈ ਪਾਓ, ਦੋ ਸੌ ਐਮ ਐਲ ਦੇ ਹਿਸਾਬ ਦੇ ਨਾਲ ਪ੍ਰਤੀ ਏਕੜ ਦਵਾਈ ਤੁਸੀਂ ਸੋ ਸਕਦੇ ਹੋ। ਨਾਲ ਜੇ ਫੰਗੀਸਾਈਡ ਪਾਉਣਾ ਤਾਂ ਰੈਕਸਲ ਈਜ਼ੀ ਪਾ ਸਕਦੇ ਹੋ, ਟੈਬੂਕੋਨਾਜ਼ੋਲ ਪਾ ਸਕਦੇ ਹੋ, ਠੀਕ ਆ। ਬਹੁਤ ਵਧੀਆ ਰਿਜ਼ਲਟ ਨੇ ਇਹਨਾਂ ਦੇ। ਤੇ ਹੁਣ ਤਿੰਨੇ ਕਣਕਾਂ ਤਿੰਨੇ ਕਿਸਮਾਂ ਮਿਕਸ ਕਰਕੇ ਬੀਜਾਂਗੇ। ਆ ਪਈ ਅੱਠ ਸੌ ਬਹੱਤਰ ਜੀ, ਉੱਤੇ ਮੈਂ ਕਲਿੱਪ ਵੀ ਲਾਤੀ। ਅੱਠ ਸੌ ਛੱਬੀ ਦਾ ਘਰ ਵਾਲਾ ਵੀ ਗ੍ਰੇਡਿੰਗ ਕੀਤਾ ਹੋਇਆ ਤੇ ਨਾਲ ਬਾਇਓਸੀਡ ਦੀ ਗੁਰੂ ਸੁਪਰ ਸੀਡਰ ਨਾਲ ਬੀਜਾਂਗੇ। ਪੰਜਾਹ ਕਿਲੋ ਪਾਵਾਂਗੇ ਬੀ। ਤੇ ਜੁੜੇ ਰਹੋ ਨਾਲ ਨਾਲ, ਅੱਗੇ ਅੱਗੇ ਤੁਹਾਨੂੰ ਦਿਖਾਉਂਦੇ ਜਾਵਾਂਗੇ ਵੀ ਕੀ ਹਿਸਾਬ ਹੈ ਕੀ ਨਹੀਂ। ਕੱਲੀਆਂ ਪਾਲਾਂ ਪਾਲਾਂ ਨੂੰ ਲਿੱਦ ਲਿੱਦ ਨੂੰ ਅੱਗ ਲਾਈ ਹੈ। ਬਹੁਤ ਵਧੀਆ ਸੋਹਣਾ ਟਰੀਟਮੈਂਟ ਹੁੰਦਾ। ਆ ਦੇਖ ਲਓ, ਅੱਜ ਸੌ ਡੇਢ ਸੌ ਰੁਪਿਆ ਲਾਇਆ, ਦੋ ਸੌ ਰੁਪਿਆ ਲਾਇਆ, ਕੱਲ੍ਹ ਨੂੰ ਤੁਹਾਨੂੰ ਕਿੰਨੇ ਹੀ ਸੌ ਦੇ ਸਕਦਾ। ਬਾਕੀ ਤੁਹਾਡੀ ਜਰਮੀਨੇਸ਼ਨ ਤੇਜ਼ ਹੋਊਗੀ, ਤੁਹਾਡੇ ਬੀਜ ਦੀ ਰੂਟ ਸਿਸਟਮ ਵਧੀਆ ਹੋਊਗਾ। ਤੇ ਆਹ ਲਓ ਤੁਹਾਡੇ ਸਾਹਮਣੇ ਲਾਲਮ ਲਾਲ ਹੋਊਗੀ। ਹੁਣ ਕਈ ਭਰਾ ਕਹਿੰਦੇ ਸੀ ਵੀ ਅਸੀਂ ਫੰਗੀਸਾਈਡ ਵਿੱਚ ਨਹੀਂ ਵਿੱਚ ਪਾਉਣਾ ਯਾਰ, ਤਾਂ ਬਾਈ ਵਿੱਚ ਵੀ ਪਾ ਸਕਦੇ ਹੋ। ਮੈਂ ਅੱਧਾ ਘੰਟਾ ਬਾਅਦ ਵੀ ਰੈਕਸਲ ਈਜ਼ੀ ਲਾ ਕੇ ਦੇਖਿਆ ਤੇ ਅੱਜ ਇਹਦੇ ਵਿੱਚ ਹੀ ਲਾਤਾ, ਢੋਲੀ ਦੇ ਵਿੱਚ ਹੀ ਪਾਤਾ ਰੈਕਸਲ ਈਜ਼ੀ। ਤੇ ਹੁਣ ਦੇਖਦੇ ਆ ਕੀ ਭਾਅ ਪੈਂਦੀ ਆ, ਕਿਉਂਕਿ ਕੰਪਨੀ ਕਲੇਮ ਕਰਦੀ ਆ ਵੀ ਇਹ ਫੰਗੀਸਾਈਡ ਤੇ ਇਨਸੈਕਟੀਸਾਈਡ ਨਾਲ ਕੰਪੈਟੀਬਲ ਆ। ਆ ਪਾਇਆ ਵੀਰੇ, ਇਹਦੀ ਡੋਜ਼ ਜਿਹੜੀ ਰੱਖੀ ਆ ਉਹ ਵੀਹ ਐਮ ਐਲ ਰੱਖੀ ਆ ਪੰਜਾਹ ਕਿਲੋ ਦੇ ਬੀਜ ਦੇ ਹਿਸਾਬ ਦੇ ਨਾਲ। ਜੁੜੇ ਰਹੋ, ਅੱਗੇ ਦਿਖਾਉਂਦੇ ਜਾਵਾਂਗੇ ਤੁਹਾਨੂੰ। ਲੈ ਮਿੱਤਰੋ, ਆ ਗਏ ਖੇਤ ਤੇ ਗਿਆਰਾਂ ਇੱਕੀ ਵਾਲਾ ਵਾਹਣ ਹੈ ਤੇ ਪਾਲਾਂ ਪਾਲਾਂ ਮਚਾ ਕੇ ਤੇ ਆਹ ਚੱਲੀ ਜਾਂਦਾ ਸੁਪਰ ਸੀਡਰ ਸੱਤ ਫੁੱਟਾ। ਤੇ ਇੱਕ ਤੁਹਾਨੂੰ ਚੀਜ਼ ਦਿਖਾਉਣਾ ਮੈਂ ਵੀ ਮਸ਼ੀਨਾਂ ਦੀ ਸੋਧ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਯਾਰ। ਇੰਨਾ ਬੀ ਕਰਿਆ ਪਿਆ ਥੱਲੇ, ਠੀਕ ਆ, ਤੇ ਨਿਰਾ ਗੁੱਲੀ ਡੰਡਾ। ਆਹ ਦੇਖ ਲਓ ਵੀ ਆਪੇ ਹੀ ਘੱਟ ਨਿਕਲਣੀ ਹੈ। ਮਸ਼ੀਨਾਂ ਦੀ ਸੋਧ ਹੈ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਯਾਰ। ਇੱਧਰ ਕੋਈ ਕਿਸੇ ਦਾ ਧਿਆਨ ਨਹੀਂ ਹੈਗਾ। ਮੈਂ ਪਹਿਲਾਂ ਵੀ ਵੀਡੀਓ ਪਾਈਆਂ ਸੀ ਦੋ ਤਿੰਨ, ਠੀਕ ਆ। ਤੇ ਕੱਲੇ ਝਾੜ ਦੇ ਆਪਾਂ ਬੜੇ ਪਏ ਆ। ਸੱਤ ਫੁੱਟਾ ਕਣਕ ਇਹਦੇ ਵਿੱਚ ਉਹੀ ਬਈ ਜਿਹੜੀ ਰਲਾਈ ਆ, ਅੱਠ ਸੌ ਬਹੱਤਰ, ਅੱਠ ਸੌ ਛੱਬੀ ਤੇ ਤੇਤੀ ਪਚਾਸੀ। ਗਿੱਲ ਬਹੁਤ ਜ਼ਿਆਦੀ ਆ ਇਹਦੇ ਉੱਤੇ। ਹੁਣ ਵੱਟਾ ਵੁੱਟਾ ਪਾ ਕੇ ਜਾਂ ਤਾਂ ਅੱਜ ਸ਼ਾਮ ਨੂੰ ਜਾਂ ਕੱਲ ਸਵੇਰੇ ਬਾਇਰ ਦੀ ਮਟੀਨੋ ਮੋਰ ਦੋ ਕਿੱਲਿਆਂ ਤੇ, ਤੇ ਦੋ ਕਿੱਲਿਆਂ ਦੇ ਉੱਤੇ ਪਰੋਕਸਾ ਸਲਫੋਨ ਤੇ ਨਾਲ ਪੈਂਡੀ ਪਾ ਕੇ। ਗੁੱਲੀ ਡੰਡਾ ਬਹੁਤ ਜ਼ਿਆਦਾ ਹੁੰਦਾ ਇਹਦੇ 'ਚ। ਰੌਣੀ ਕੀਤੀ ਸੀ। ਹਾਂ, ਕਿਵੇਂ ਆ?
ਠੀਕ ਹੈ, ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਕਿੰਨੇ ਕਿਲੋ ਬੀ ਪਾ ਰਹੇ ਹੋ। ਆਪਾਂ ਸੁਪਰ ਸੀਡਰ ਨਾਲ ਜਿਹੜਾ ਪੰਜਾਹ ਕਿਲੋ ਬੀ ਪਾ ਰਹੇ ਆ ਤੇ ਇੱਕ ਗੱਟਾ ਡੀਏਪੀ ਦਾ। ਹੋਰ ਇਹਦੇ ਵਿੱਚ ਨਾ ਸਲਫਰ ਨਾ ਕੁਛ, ਇਹ ਵਾਹਣ ਦੇ ਵਿੱਚ ਕੋਈ ਸਲਫਰ ਨਹੀਂ ਪਾਈ, ਕੁਛ ਨਹੀਂ ਪਾਇਆ। ਹੈਂ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੋਲੋ ਕਰ ਲਿਓ। ਕਿੰਨਾ ਕਿਲੋ ਬੀ ਪਾ ਰਹੇ ਹੋ, ਕਿਹੜੇ ਟਰੈਕਟਰ ਨਾਲ ਬੀਜੀ, ਕਿਹੜੇ ਮੈਥਡ ਨਾਲ ਬੀਜੀ।